ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੰਗਲ ਸਿੰਘ ਜੀ।
ਤੇ ਭਾਜੀ, ਕਿਸ ਤਰ੍ਹਾਂ ਜਿਹੜੀ ਆ ਅੱਗ ਲੱਗੀ ਉਹ ਕੀ ਕਾਹਦੀ ਦੁਕਾਨ ਸੀਗੀ ਤੁਹਾਡੀ?
ਸਟੇਸ਼ਨਰੀ ਦੀ ਦੁਕਾਨ ਸੀ ਸਾਡੀ।
ਅੱਛਾ, ਕਿੰਨੀ ਕਿੰਨੀ ਦੇਰ ਹੋ ਗਈ ਹੈ ਇਹ ਦੁਕਾਨ ਚਲਾਉਂਦੇ ਨੂੰ?
ਹਾਂਜੀ, ਅੱਠ ਨੌ ਸਾਲ ਹੋ ਗਏ ਜੀ।
ਤੇ ਕੀ- ਕੋਈ ਪਤਾ ਲੱਗਾ ਕਿਸ ਤਰ੍ਹਾਂ ਅੱਗ ਲੱਗੀ, ਕੀ ਵਜ੍ਹਾ ਕੀ ਅੱਗ ਲੱਗਣ ਦੀ?
ਪਤਾ ਨਹੀਂ ਲੱਗਾ, ਬਿਜਲੀ ਸਰਕਟ ਸ਼ਾਰਟ ਹੁੰਦਿਆ ਸੀ। ਮੈਂ ਆਪਣਾ ਸ਼ਟਰ ਡਾਊਨ ਕਰਕੇ ਤੇ ਬਿਜਲੀ ਵਾਲੇ ਨੂੰ ਲੈਣ ਚੱਲਿਆ ਹਾਂ ਤੇ ਮਗਰੋਂ ਫੋਨ ਕਰਤਾ ਇਹਨਾਂ ਨੇ ਵੀ ਜ਼ਿਆਦਾ ਅੱਗ ਨਿਕਲ ਆਈ ਹੈ, ਧੂੰਆਂ ਨਿਕਲ ਰਿਹਾ ਆ, ਤੇ ਮੈਨੂੰ ਆਉਂਦਿਆਂ ਟਾਈਮ ਲੱਗ ਗਿਆ ਫਿਰ।
ਤੇ ਤਕਰੀਬਨ ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋਇਆ ਤੁਹਾਡਾ?
ਮੈਂ ਜੀ ਪੈਸੇ ਮੇਰੇ ਇਕੱਠੇ ਕਰਨ ਦਿਆਂ ਸਾਂ, ਮੈਂ ਕਮੇਟੀ ਦੇ ਦੇਣੇ ਸੀ ਕਿਸੇ ਦੇ, ਉਹ ਇਕੱਠੀ ਕੀਤੀ ਦੋ ਲੱਖ ਦੀ ਕਮੇਟੀ ਜੋ ਮੇਰੀ, ਤੇ ਤਿੰਨ ਸਾਢੇ ਤਿੰਨ ਲੱਖ ਦਾ ਮੇਰਾ ਅੰਦਰ ਮਟੀਰੀਅਲ ਜੋ।
ਟੋਟਲ ਕਿੰਨੇ ਕਿੰਨੇ ਕੁ ਦਾ ਹੋ ਗਿਆ ਨੁਕਸਾਨ?
ਸਾਢੇ ਪੰਜ ਛੇ ਲੱਖ ਦੇ ਕਰੀਬ ਹੈਗਾ ਜੋ।
ਹੁਣ ਅਹ, ਕੀ ਮੰਗ ਕੀ ਕਰਦੇ ਹੋ? ਕਿਉਂਕਿ ਹੁਣ ਇੱਥੇ ਰਾਜਨੀਤੀ ਜਿਹੜੇ ਅ, ਅ, ਆਗੂ ਨੇ ਉਹ ਵੀ ਇੱਥੇ ਪਹੁੰਚੇ ਨੇ।
ਦੇਖੋ ਜੀ, ਮੈਂ ਇਸ ਟਾਈਮ ਤੇ ਬਿਲਕੁਲ ਜ਼ੀਰੋ ਹੋ ਗਿਆ ਜੋ।
ਠੀਕ ਹੈ, ਤੇ ਕਿਸੇ ਵੱਲੋਂ ਕੋਈ ਦੀ ਕੋਈ ਆਸ਼ਵਾਸਨ ਦਿੱਤਾ ਜੀ ਤੁਹਾਨੂੰ ਆਣ ਕੇ ਕਿਸੇ ਨੇ ਕਿ ਹਾਂ ਵੀ?
ਨਹੀਂ। ਆਪ ਆਪਣੇ ਵੱਡੇ ਵੀਰ ਜੀ ਆਏ ਨੇ, ਇਹ ਕਹਿ ਰਹੇ ਵੀ ਅਸੀਂ ਤੁਹਾਡੀ ਚਲੋ ਮਦਦ ਕਰਾਂਗੇ।
ਦੀਪਕ ਖੰਨਾ ਜੀ, Aam Aadmi Party ਤੋਂ ਇੰਚਾਰਜ, ਵਾਰਡ ਨੰਬਰ ਸਤੱਤਰ।
ਹਾਂਜੀ ਸਰ, ਕੀ ਕੀ ਮਾਮਲਾ ਜਿਹੜਾ ਇੱਥੇ ਤੁਸੀਂ ਆਏ ਜੀ?
ਅੱਜ ਕੋਈ ਅੱਧੇ ਘੰਟੇ ਪਹਿਲੇ ਮੈਨੂੰ ਫੋਨ ਆਇਆ ਵੀ ਸਾਡੀ ਵਾਰਡ 'ਚ ਆਰ ਐਸ ਸਟੇਸ਼ਨਰੀ ਤੇ ਬਹੁਤ ਭਿਆਨਕ ਅੱਗ ਲੱਗੀ ਹੈ, ਤੇ ਅਸੀਂ ਮੌਕੇ ਤੇ ਆ ਕੇ ਵੇਖਿਆ ਅ, ਦੋਵਾਂ ਖੰਨਾ ਬ੍ਰਦਰ ਨੇ ਵੀ ਇਹਨਾਂ ਦਾ ਕਾਫੀ ਭਾਰੀ ਨੁਕਸਾਨ ਹੋ ਗਿਆ।
ਪਤਾ ਲੱਗਾ ਕੀ ਵਜ੍ਹਾ ਕੀ ਰਹੀ ਆ ਅੱਗ ਲੱਗਣ ਦੀ?
ਹਾਂਜੀ, ਇਹਨਾਂ ਦੇ ਆਂਢ ਗੁਆਂਢ ਨੇ ਦੱਸਿਆ ਵੀ ਸ਼ਾਰਟ ਸਰਕਟ ਦੇ ਕਾਰਨ ਬ- ਅੱਗ ਲੱਗੀ ਹੈ। ਉਹਨਾਂ ਨੇ ਤੁਰੰਤ ਆਂਢੀ ਗੁਆਂਢੀਆਂ ਨੂੰ ਫੋਨ ਕੀਤਾ ਤੇ ਉਹ ਅ, ਜਲਦੀ ਆਪਣੀ ਦੁਕਾਨ ਤੇ ਪਹੁੰਚ ਗਏ, ਪਰ ਉੱਥੇ ਕਿਤਾਬਾਂ, ਕਾਪੀਆਂ ਅਤੇ ਹੋਰ ਸਮਾਨ ਹੋਣ ਦੇ ਕਾਰਨ ਕੋਈ ਬਚਾਅ ਨਹੀਂ ਹੋ ਸਕਿਆ ਤੇ ਕਾਫੀ ਨੁਕਸ- ਨੁਕਸਾਨ ਹੋਇਆ। ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਭਰੋਸਾ ਦਵਾਇਆ ਹੈ, ਦੋਵਾਂ ਭਰਾਵਾਂ ਨੇ, ਦੀਪਕ ਖੰਨਾ ਤੇ ਵਿੱਕੀ ਖੰਨਾ ਨੇ, ਵੀ ਆਪਣੀ ਜੇਬ ਵਿੱਚੋਂ ਜੋ ਵੀ ਵੱਧ ਤੋਂ ਵੱਧ ਮਦਦ ਹੋਵੇ ਉਹਨਾਂ ਦੀ ਕਰਾਂਗੇ, ਅਤੇ ਐਮ ਐਲ ਏ ਸਾਹਿਬ ਨੂੰ ਵੀ ਫੋਨ ਕਰ ਦਿੱਤਾ, ਉਹਨਾਂ ਦੀ ਨੌਲੇਜ ਵੀ ਲਿਆ ਦਿੱਤਾ ਗਿਆ ਹੈ ਵੀ ਉਹਨਾਂ ਵੱਲੋਂ ਵੀ ਜਿਹੜਾ ਡੀ ਸੀ ਸਾਹਿਬ ਵੱਲੋਂ ਕੰਸੈਸ਼ਨ ਮਿਲਦੀ ਹੈ, ਉਹ- ਉਹਨਾਂ ਨੂੰ ਮੁਆਵਜ਼ਾ ਮਿਲਦਾ ਹੈ, ਉਹ ਵੀ ਜਲਦੀ ਜਲਦੀ ਜ਼ਰੂਰ ਦਵਾਵਾਂਗੇ।
ਤੇ ਅ, ਸਰ, ਅੱਗ ਤੇ ਫਿਰ ਕਿਸ ਤਰ੍ਹਾਂ ਕਾਬੂ ਪਾਇਆ ਗਿਆ, ਕੋਈ ਦੱਸਿਆ ਇਹਨਾਂ ਨੇ ਤੁਹਾਨੂੰ?
ਹਾਂਜੀ, ਮੁਹੱਲੇ ਵਾਲਿਆਂ ਨੇ ਬਹੁਤ ਉਹਨਾਂ ਦੀ ਮਦਦ ਕੀਤੀ, ਪਾਣੀ ਪੂਣੀ ਪਾਇਆ ਤੇ ਕੁਝ ਸਮੇਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਵੀ ਬਸ ਪਹੁੰਚ ਗਈ ਸੀ।